ਹਾਂਜੀ ਦੋਸਤੋ, ਬਹੁਤ ਚੰਗੇ ਦੁੱਧ ਵਾਲੀ ਇੱਕ ਆਪਾਂ ਤੁਹਾਨੂੰ ਐਚ ਐਫ ਗਾਂ ਲੈ ਕੇ ਆਇਆ ਮਿੱਤਰੋ, ਸੂਆ ਤੀਜਾ ਸੂੰਦੀ ਆ। ਬਾਈ ਬਲਕਰਨ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਸਰੀਰ ਪੱਖੋਂ ਬਹੁਤ ਸੋਹਣੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ, ਹੱਥੀ ਚਵਾਈ ਵੀ ਆ ਤੇ ਮਸ਼ੀਨੀ ਚਵਾਈ ਨਾਲ ਵੀ ਤੁਸੀਂ ਕਰ ਸਕਦੇ ਹੋ। ਤੇ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਕੀ ਬਾਈ ਨੇ ਰੇਟ ਕੀਤਾ, ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਪੂਹਲੇ ਪਿੰਡ ਦੇ ਵਿੱਚੋਂ ਮਿੱਤਰੋ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਫਿਕਸ ਲੇਵੇ ਦੀ ਹੈ, ਸਰੀਰ ਪੱਖੋਂ ਸੋਹਣੀ ਆ, ਰੰਗ ਸੋਹਣਾ, ਕੱਦ ਕਾਠ ਵੀ ਮਿੱਤਰੋ ਚੰਗਾ, ਸਰੀਰ ਪੱਖੋਂ ਵੀ ਮਿੱਤਰੋ ਸੋਹਣੀ ਆ। ਥੋੜਾ ਜਿਹਾ ਹਾਂ ਤੁਰਦੀ ਮਿੱਤਰੋ ਦਿਖਾਉਣੇ ਆ, ਥੋੜੀ ਜਿਹੀ ਕੈਮਰੇ ਤੋਂ ਡਰਦੀ ਆ ਤੁਰਦੀ ਦਾ ਲੈ। ਕੁਛ ਪਸ਼ੂਆਂ ਤੋਂ ਜਦੋਂ ਆਪਾਂ ਪਾਸੇ ਮਿੱਤਰੋ ਲੈ ਕੇ ਜਾਂਦੇ, ਮੋੜ ਲਿਓ ਜੋਰੇ, ਮੋੜ ਲਿਓ, ਪਾਸੇ ਲੈ ਕੇ ਜਾਂਦੇ ਆ ਉਦੋਂ ਵੀ ਪਸ਼ੂ ਉੱਪਰਾ ਮਿੱਤਰੋ ਮੰਨਦਾ। ਰੰਗ ਬਹੁਤ ਸੋਹਣਾ, ਸਰੀਰ ਪੱਖੋਂ ਬਹੁਤ ਚੰਗੀ ਹੈ ਤੇ ਚੰਗੀ ਮਿੱਤਰੋ ਸਾਂਭੀ ਵੀ ਆ। ਕੋਈ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਫਿਰ ਆਪਾਂ ਗੱਲ ਕਰਦੇ ਹਾਂ ਮਿੱਤਰੋ। ਤੀਜਾ ਸੂਆ ਸੂਣਾ, ਮੇਰਾ ਅੰਦਾਜ਼ਾ ਤੇ ਪੰਜ ਸੱਤ ਦਿਨ ਬਾਕੀ ਨੇ। ਦੁੱਧ ਬਾਈ ਕਿੰਨਾ ਦੱਸਦਾ, ਉਹਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ, ਵਧੀਆ।
ਪਿੰਡ ਹੈਗਾ ਪੂਹਲਾ ਹਨਾ, ਤੇ ਘਰ ਹੈਗਾ ਪੁਰਾਣੀ ਹਵੇਲੀ ਕੋਲੇ ਜਿੱਥੇ ਗੇਟ ਜਾ ਬਣਿਆ ਵਾ ਅੰਦਰ ਹਨਾ?
ਹਾਂਜੀ ਹਾਂਜੀ, ਗੇਟ ਜਿਹਾ ਬਣਿਆ ਦਾ।
ਠੀਕ ਹੈ। ਸੂਆ ਤੀਜਾ ਸੂੰਦੀ ਆ,
ਤੀਜਾ ਸੂਆ ਸੂ ਬਾਈ, ਦੂਜੇ ਸੂਆ ਲਈ ਸੀ, ਤੀਜਾ ਸੂਆ ਸੂ ਗਈ ਹੁਣ।
ਠੀਕ ਹੈ। ਦੁੱਧ ਕਿੰਨਾ ਕੁ ਦਿੱਤਾ ਵਾ?
ਇਹਦਾ ਖੁੱਲਾ ਦੁੱਧ ਸਾਢੇ ਪੱਚੀ ਲੀਟਰ, ਪੱਚੀ ਛੱਬੀ ਲੀਟਰ ਦੇ ਵਿੱਚ ਹੈਗਾ।
ਹਾਂਜੀ ਹਾਂ, ਪੱਚੀ ਛੱਬੀ ਲੀਟਰ ਦਿੱਤਾ ਵਾ ਦੂਜੇ ਸੂਏ, ਤੀਜੇ ਸੂਏ ਸੂਣਾ, ਲੈ ਜੂ ਪੰਜ ਚਾਰ ਦਿਨ, ਹਫਤਾ।
ਹਾਂਜੀ, ਤੀਜੇ ਹਫ਼ਤਾ ਲੈ ਜੀ। ਹਾਂ,
ਠੀਕ ਹੈ। ਰੇਟ ਫਿਰ ਕੀ ਕਰਤਾ ਜੀ?
ਰੇਟ ਲੋਕ ਤਾਂ ਲੱਖ ਕਹਿੰਦੇ ਜੀ, ਆਪਾਂ ਅਠਾਨਵੇਂ
ਹਾਂਜੀ, ਮੰਨ ਲਾ ਵੀ ਦੋ ਹਜ਼ਾਰ ਘਟਾਉਣਾ ਅਠਾਨਵੇਂ ਤੋਂ, ਮਾਨਤਾਨ ਹੋ ਜਾਣਾ, ਮਾਨਤਾਨ ਹੋ ਜਾਊਗਾ।
ਘਟਾ ਦਿਆਂਗੇ, ਮਾਣ ਤਾਣ ਵੀ ਕਰ ਦਿਆਂਗੇ, ਹਾਂ ਕਰ ਦਿਆਂਗੇ।
ਤੇ ਟੀਕਾ ਨਾਰਮਲ ਸਿੰਪਲ ਹੈ।
ਟੀਕਾ ਸਿੰਪਲ ਹੈ ਜੀ। ਹਾਂ, ਫੋਨ ਨੰਬਰ ਯਾਦ ਆ, ਪੁੱਛ ਕੇ ਦੱਸ ਦਿੰਦੇ ਆ ਫੋਨ ਨੰਬਰ ਇੱਕ ਮਿੰਟ।
ਤੇ ਫੋਨ ਨੰਬਰ ਜ਼ਿਆਦਾ ਕੁਛ ਮੈਂ ਮੈਨੂੰ ਫੜਾ ਦੇ ਬਸ, ਕੋਈ ਨਹੀਂ ਮੈਂ ਬੋਲ ਦਿੰਦਾ। ਨੰਬਰ ਹੈ ਜੀ ਨੜਿਨਵੇਂ ਇੱਕ ਤਰਤਾਲੀ ਅਠਾਹਠ ਸੱਤ ਅਠੱਤਰ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਬਾਈ ਬਲਕਰਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ। ਪਿੰਡ ਹੈਗਾ ਬਾਈ ਦਾ ਪੂਹਲਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।